The Daily India News.
ਹਾਂਜੀ ਲਵਪ੍ਰੀਤ ਜੀ, ਜੋ ਮਤਲਬ ਵੀਡੀਓ ਚੱਲੀ ਹੈ ਨਾ, ਉਹਦੇ ਵਿੱਚ ਸਾਫ਼ ਤੌਰ ਤੇ ਮੇਰੇ ਕੋਲ ਇਹ ਕਾਨੂੰਨੀ ਅਧਿਕਾਰ ਨਹੀਂ ਹੈ ਕਿ ਮੈਂ ਕਿਸੇ ਨੂੰ ਗਿਲਟੀ ਦੇ ਦਿਆਂ, ਪਰ ਉਹਦੇ ਵਿੱਚ ਸਾਫ਼ ਤੌਰ ਤੇ ਦਿਖਣ ਡਿਆ ਵੀ ਤੁਸੀਂ ਉਹਨਾਂ ਨਾਲ ਮਾਰ ਕਟਾਈ ਕਰਨ ਦੇ ਜੇ। ਤੁਸੀਂ ਉਹ ਇੱਕ ਭੈਣ ਜਿਹੜੀ ਆ ਉਹਦੇ ਬਾਲ ਬੂਲ ਖਿਲਾਰੇ ਆ, ਉਹ ਫੌਜੀ ਆ, ਉਹਦਾ ਪਰਨਾ ਲੱਥਾ ਆ, ਉਹਦੇ ਬਾਲ ਬੂਲ ਖਿਲਾਰੇ, ਤੁਸੀਂ ਉਹਦੀ ਖਿੱਚ ਧੂਹ ਕੀਤੀ ਆ, ਉਹਦੇ ਘਰ ਦੇ ਸਾਹਮਣੇ ਕੀਤੀ ਆ, ਤੇ ਇੱਕ ਬਜ਼ੁਰਗ ਲੇਡੀ ਆ ਨਾਲ ਉਹਦੀ ਵੀ। ਹੁਣ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਮੈਂ ਸਵੇਰੇ ਇੱਥੇ ਬੈਂਕ ਜਾ ਰਿਹਾ ਹਾਂ 8 ਵਜੇ ਤੇ ਜਾਂਦੇ ਨੂੰ ਮੈਂ ਬੈਂਕ ਗਿਆ ਤੇ ਜਾਂਦਿਆਂ ਮੇਰੀ ਭੂਆ ਨੂੰ ਉਹ ਕੁੱਟਮਾਰ ਕਰਨ ਦੇ ਪੂਰੀ।
ਅੱਛਾ, ਕੌਣ?
ਤੇ ਮੇਰੀ ਭੈਣ ਸੁਖਮਨਪ੍ਰੀਤ ਕੌਰ।
ਅੱਛਾ।
ਤੇ ਜਦੋਂ ਮੈਂ ਉਹ ਵੇਖਿਆ, ਉਹ ਤੋਂ ਗਾੜੀ ਹਰਭੇਜ ਸਿੰਘ ਭੱਜ ਕੇ ਮੇਰੇ ਦੁਆਲੇ ਆਣ ਕੇ ਪੈ ਗਿਆ ਮੈਨੂੰ, ਤੇ ਸੁਖਦੇਵ ਸਿੰਘ ਨੇ ਮੇਰੇ ਡੰਡੇ ਮਾਰੇ ਆ ਤੇ ਬਾਕੀ ਪੰਜ ਛੇ ਜਣੇ ਮੇਰੇ ਇਕੱਠੇ ਹੋ ਕੇ ਪੈ ਗਏ ਆ ਤੇ ਮੈਨੂੰ ਉਹਨਾਂ ਪੂਰਾ ਕੁੱਟਮਾਰ ਕਰਕੇ ਖਿਲਾਰਿਆ ਪੂਰਾ ਜਣਾ।
ਵੇਖ ਲਵਪ੍ਰੀਤ ਭਾਜੀ, ਜਿਹੜੀ ਮੈਂ ਤੈਨੂੰ ਗੱਲ ਸਾਫ਼ ਦੱਸਦਾ ਕਿ ਜੇ ਮਾੜਾ ਜਿਹਾ ਵੀ ਝੂਠ ਮਾਰਿਆ ਤਾਂ ਮੈਂ ਫੜ ਲੈਣਾ, ਠੀਕ ਹੈ, ਸਾਡਾ ਰੋਜ਼ ਦਾ ਕੰਮ। ਕੋ ਵੀਡੀਓ ਦੇ ਵਿੱਚ ਤਾਂ ਭਾਜੀ ਸਾਫ਼ ਦਿਖਣਾ ਵੀ ਪਰਨਾ ਉਹਦਾ ਲੱਥਾ, ਬਾਲ ਉਹਦੇ ਖਿਲਰੇ, ਕਿਚ ਤਾਂ ਤੁਸੀਂ ਕਰਦੇ ਜੇ ਤੇ ਤੁਸੀਂ ਫਿਰ ਹਾਰ ਕੇ ਜੋ ਫੌਜੀ ਸਾਹਿਬ ਨੇ ਕਿਹਾ ਆ, ਫੌਜੀ ਸਾਹਿਬ ਨੇ ਕਿਹਾ ਆ ਕਿ ਤੁਸੀਂ, ਮੈਂ ਆਪਣੇ ਘਰ ਮੈਂਬਰ ਪੰਚਾਇਤ ਸੱਦੀ ਆ, ਮੈਂਬਰ ਸੱਦੇ ਆ ਕਿ ਉਹ ਪੈਲੀ ਦਾ ਰੌਲਾ ਖਤਮ ਕਰਨ ਵਾਸਤੇ ਕਿ ਪੈਲੀ ਤੁਸੀਂ ਰੱਖ ਲਓ, ਤੇ ਤੁਸੀਂ ਉਹਨਾਂ ਦੇ ਘਰ ਜਾ ਕੇ ਗਲ ਪੈਣ ਡੇ, ਤੇ ਵਾਕਈ ਵੀਡੀਓ ਉਹਨਾਂ ਦੇ ਘਰ ਦੇ ਸਾਹਮਣੇ ਦੀ ਆ।
ਭਾਈ ਜਦੋਂ ਹੱਥੋਂ ਪਾਈ ਹੋ ਗਈ ਆ ਮੇਰਾ। ਮੈਂ ਭਾਜੀ ਬੈਂਕ ਜਾਣ ਡਿਆ, ਮੈਨੂੰ ਆਪ ਗਾੜੀ ਸਾਰੇ ਪੰਜ ਛੇ ਜਣੇ ਪੈ ਗਏ। ਇਹਨਾਂ ਮੇਰੀ ਪੂਰੀ ਕੁੱਟ ਮਟਾਰ ਕੀਤੀ ਪੂਰੀ।
ਅੱਛਾ,
ਜਦੋਂ ਮੈਂ ਭੂਆ ਵੱਲ ਵੇਖਿਆ ਵੀ ਭੂਆ ਨੂੰ ਕੁੱਟ ਰਿਹਾ, ਮੈਂ ਉੱਧਰ ਚੱਲਿਆ, ਮੈਨੂੰ ਸਾਰੇ ਪੈ ਗਏ ਪੰਜ ਛੇ ਜਣੇ। ਹਰਭੇਜ ਸਿੰਘ ਤੇ ਸੁਖਦੇਵ ਸਿੰਘ ਨੇ ਮੇਰੇ ਡੰਡਾ ਮਾਰਤਾ।
ਹੁਣ ਇਹ ਤਾਂ ਨਹੀਂ ਆਪਣੇ ਬਚਾਉਣ ਵਾਸਤੇ ਆਪਾਂ ਕਿਸੇ ਦਾ ਝੂਠਾ ਨਾਂ ਲਿਖਾ ਦਈਏ।
ਸੁਖਦੇਵ ਸਿੰਘ ਨੇ ਮੇਰੇ ਡੰਡਾ ਮਾਰਿਆ, ਬਾਕੀ ਮੈਨੂੰ ਪੰਜ ਛੇ ਜਣੇ ਇਕੱਠੇ ਹੋ ਕੇ ਪੈ ਗਏ ਆ। ਸਿਮਰਨ
ਪੰਜ ਛੇ ਜਣੇ ਪਏ ਆ ਤਾਂ ਪੰਜ ਛੇ ਜਣਿਆਂ ਦਾ ਨਾਂ ਵੀ ਹੋਊਗਾ।
ਸਿਮਰਨ ਪੈ ਗਿਆ, ਗੁਰਕੀਰਤ ਪੈ ਗਿਆ ਇਹਨਾਂ ਦਾ ਮੁੰਡਾ ਤੇ ਨਵਦੀਪ।
ਅੱਛਾ, ਤੇ ਮੈਂ ਭਾਜੀ ਇਹ ਮੈਂ ਬੜਾ ਨਾ ਉਹ ਹੈਗਾ ਜੇ ਮੈਂ ਸ਼ਬਦ ਕੀ ਕਹਿਣਾ, ਚਲੋ ਕਿ ਮੈਂ ਪੜਤਾਲ ਕਰ ਲੈਣੀ ਜੇ, ਪੱਕੀ ਗੱਲ ਆ, ਤੇ ਮੈਂ ਕਰ ਵੀ ਲੈਣੀ ਜੇ।
ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ, ਮੈਂ ਆਪਣਾ ਮੈਂ ਕੁੱਟਮਾਰ ਦਾ ਪੂਰਾ ਇਨਸਾਫ ਮੰਗਦਾ ਹਾਂ।
ਅੱਛਾ, ਪਰ ਭਾਜੀ ਉਹ ਤਾਂ ਕਹਿੰਦੇ ਵੀ ਭਾਈ ਅਸੀਂ ਤੇ ਮਤਲਬ ਇਹਨਾਂ ਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ, ਇਹ ਸਿੱਧੇ ਆ ਕੇ ਸਾਡੇ ਗਲ ਹੀ ਪੈ ਗਏ।
ਹਾਂਜੀ। ਉਹ ਮਹਾਰਾਜ ਜੀ, ਉਹ ਗੁਰੂ ਗ੍ਰੰਥ ਸਾਹਿਬ ਉੱਤੇ ਇਹਨਾਂ ਆਪਣੇ ਘਰ ਰੱਖਿਆ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆਪਣੀ ਖਾਣ ਕਿ ਜੇ ਇਹਨਾਂ ਨੇ ਸਿੱਧੇ ਘਰ ਘਰ ਜਾ ਕੇ ਐਵੇਂ ਗੱਲ ਪਏ ਆ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਕੋਠੇ ਉੱਤੇ ਰੱਖਿਆ ਹੋਇਆ, ਉਹਦੀ ਸਹੁੰ ਖਾਣ
ਹਾਂ
ਉਹਨਾਂ ਸਾਰੀ ਵੀਡੀਓ ਕੱਢਣ।
ਤੇ ਆਪਣੀ ਵੀਡੀਓ ਕੱਢਣ ਆਪਣੇ ਮੋਬਾਈਲ ਦੇ ਵੱਡਿਆ ਉਹ ਵਾਲੇ ਉੱਤੇ ਇਹਨਾਂ ਲਾਇਆ ਆਪਣਾ ਕੈਮਰਾ।
ਹਾਂ ਹਾਂ,
ਬਾਕੀ ਵੀਡੀਓ ਸਾਰੀ ਬਣ ਜਾਂਦੀ ਹੈ ਤੇ ਉਹ ਅੱਜ ਵੀ ਉਹ ਕੱਲ੍ਹ ਵਾਲੀ ਵੀਡੀਓ ਕਿਉਂ ਨਹੀਂ ਬਣ ਸਕਦੀ?
ਠੀਕ ਹੈ।
ਹਾਂਜੀ।
ਹੋਰ ਕੁਛ ਕਹਿਣਾ?
ਬਸ ਇੱਕ ਮੇਰਾ ਮੋਟਰਸਾਈਕਲ ਭੰਨਿਆ ਨਾ ਇਹਨਾਂ ਸਪਲੈਂਡਰ ਮੇਰਾ ਉੱਥੇ।
ਕਿੰਨਾ ਨੇ? ਅੱਛਾ,
ਹਾਂ, ਜਿੱਥੇ ਮੈਂ ਡਿਊਟੀ ਜਾ ਰਿਹਾ।
ਠੀਕ ਹੈ। ਆਪਾਂ ਲਵਪ੍ਰੀਤ ਨਾਲ ਗੱਲ ਕਰ ਚੁੱਕੇ ਹਾਂ, ਤੇ ਹਰਮਨਜੀਤ ਤੁਸੀਂ ਜਾਣਦੇ ਹੋ ਤੁਹਾਡੇ ਤੇ ਇਲਜ਼ਾਮ ਲੱਗੇ ਤੇ ਇਲਜ਼ਾਮ ਬੜੇ ਗੰਭੀਰ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਨਹੀਂ ਜੀ, ਅਸੀਂ ਸਪਸ਼ਟੀਕਰਨ ਦਿੰਦੇ ਹਾਂ ਆਪਣਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਗੱਲ ਜਿਹੜੀ ਅਸਲ 'ਚ ਚੱਲਣ ਡਈ ਆ ਨਾ, ਸਾਡੇ ਚਾਚੇ ਦੀ ਜ਼ਮੀਨ ਆ ਔਰ ਇਹ ਹਰਭੇਜ ਸਿੰਘ ਉਹਨੂੰ ਨੱਪਣਾ ਚਾਹੁੰਦਾ ਇਹ ਕੁੜੀਆਂ ਦੇ ਥਰੂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੀਂ ਭਾਜੀ ਬੜੇ ਦਿਨਾਂ ਦਾ ਫੈਸਲਾ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ, ਪਿੰਡ 'ਚ ਮੋਤਬਰਾਂ ਦੇ ਹਰ ਬੰਦੇ ਨੂੰ ਮੈਂ ਬੁਲਾ ਕੇ, ਆਪਣੀਆਂ ਰਿਸ਼ਤੇਦਾਰਾਂ ਨੂੰ ਬੁਲਾ ਕੇ, ਪਰ ਇਹ ਬੰਦਾ ਉਹ ਕੁੜੀ ਨੂੰ ਪਤਾ ਨਹੀਂ ਕੀ ਘੋਲ ਕੇ ਦੇ ਦਿੰਦਾ, ਉਹ ਕੁੜੀ ਸਾਡੇ ਖਿਲਾਫ ਹੋ ਜਾਂਦੀ ਆ, ਰਿਸ਼ਤੇਦਾਰਾਂ ਦੇ ਖਿਲਾਫ ਹੋ ਜਾਂਦੀ ਆ।
ਅੱਛਾ। ਪਰ ਤੁਹਾਡੀ ਭੈਣ ਆ ਉਹ।
ਭੈਣ ਆ ਭਾਜੀ, ਪਰ
ਉਹਨਾਂ ਕਿ ਤੁਸੀਂ ਉਹ ਆਂਦੇ ਵੀ ਭਾਜੀ ਇਹਨਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਸਿੱਧੇ ਸਾਡੇ ਘਰੇ ਆ ਕੇ ਗਲ ਪੈ ਗਏ ਆ।
ਨਾ ਭਾਜੀ, ਇੱਦਾਂ ਕਦੀ ਨਹੀਂ ਹੋ ਸਕਦਾ। ਮੇਰੇ ਭੂਆ ਜੀ ਗਏ ਸੀ ਇਹਨਾਂ ਦੇ ਘਰ ਸਭ ਤੋਂ ਪਹਿਲਾਂ ਸਵੇਰੇ, ਮੇਰੇ ਮਾਤਾ ਜੀ ਨਾਲ ਗਏ ਸੀ।
ਕੀ ਉਹ ਰਾਜੀਨਾਮੇ ਵਾਸਤੇ ਜਾਂ ਸਮਝਾਉਣ ਵਾਸਤੇ?
ਹਾਂ, ਮਤਲਬ ਵੀ ਭਾਜੀ ਤੁਸੀਂ ਹਰਭੇਜ ਸਿੰਘ ਜੀ, ਤੁਸੀਂ ਹਿਸਾਬ ਦਿਓ, ਅਸੀਂ ਤੁਹਾਡੇ ਪੈਸੇ ਵਾਪਸ ਕਰੀਏ, ਕਿਉਂਕਿ ਜਿਹੜੀ ਆਉਣ ਵਾਲਾ ਕਲਾ ਸੀ ਨਾ, ਉਹਨੂੰ ਟਾਲਿਆ ਜਾ ਸਕੇ, ਲੜਾਈ ਨੂੰ ਟਾਲਿਆ ਜਾ ਸਕੇ।
ਹਾਂ ਹਾਂ। ਅੱਛਾ। ਅੱਛਾ ਅੱਛਾ ਅੱਛਾ। ਅੱਛਾ।
ਹਰਭੇਜ ਸਿੰਘ ਨੇ ਭਾਜੀ ਮੇਰੀ 75 ਸਾਲ ਦੀ ਭੂਆ ਆ, ਉਹਦੀ ਇੰਨੀ ਕੁ ਬੇਇੱਜ਼ਤੀ ਕੀਤੀ, ਉਹਨੂੰ ਮੰਦੀਆਂ ਗਾਲਾਂ ਕੱਢੀਆਂ। ਇੱਕ ਸਰਦਾਰ ਬੰਦਾ, ਅੰਮ੍ਰਿਤਧਾਰੀ ਬੰਦਾ ਇਹੋ ਜਿਹਾ ਸ਼ਬਦ ਬੋਲ ਸਕਦਾ, ਮੈਂ ਸੋਚ ਨਹੀਂ ਸਕਦਾ। ਮੈਂ ਤੁਹਾਨੂੰ ਇੱਕ ਜ਼ਰੂਰ ਬੇਨਤੀ ਕਰੂੰਗਾ ਵੀ ਉਹ ਜਿਹੜੀ ਪੂਰੀ ਵੀਡੀਓ ਬਣੀ ਆ, ਉਹ ਜ਼ਰੂਰ ਖੰਗਾਲੀ ਜਾਏ, ਪੁਲਿਸ ਦੇ ਥਰੂ ਖੰਗਾਲੀ ਜਾਏ ਜਾਂ ਤੁਸੀਂ ਆਪ ਸੀਨੀਅਰ ਪੱਤਰਕਾਰ ਜੇ ਤੁਸੀਂ ਖੰਗਾਲੋ, ਉਹ ਤੁਹਾਨੂੰ ਸੱਚ ਦਾ ਸੱਚ ਪੂਰਾ ਪਤਾ ਲੱਗੂਗਾ ਜੀ।
ਹਾਂਜੀ। ਠੀਕ ਹੈ। ਉਹ ਆਂਦੇ ਸਾਡੇ ਕੋਲ ਹੈ ਹੀ ਇੰਨੀ ਆ ਜੀ।
ਨਹੀਂ ਭਾਜੀ, ਇਹ ਸਾਰਾ ਦਰਅਸਲ ਝੂਠ ਹੈ ਭਾਜੀ, ਕਿਉਂਕਿ ਇਹ ਜਦੋਂ ਲੜਾਈ ਹੋਣ ਦੀ ਸੀ ਨਾ, ਮੇਰਾ ਲਵਦੀਪ ਸਿੰਘ ਭਰਾ ਉਹਦੇ ਨਾਲ, ਹਾਂ, ਨਹੀਂ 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 ਭਾਜੀ, ਉਹ ਜਦੋਂ ਲਵਦੀਪ ਸਿੰਘ ਮਤਲਬ ਚੱਲਣ ਡਈ ਸੀ, ਮੈਂ ਛਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਬੰਦੇ ਬਹੁਤ ਜ਼ਿਆਦਾ ਹੀ, ਹਰਭੇਜ ਸਿੰਘ ਹੀ, ਸੁਖਦੇਵ ਸਿੰਘ, ਉਹਦਾ ਮੁੰਡਾ ਸਿਮਰ, ਹਰਦੀਪ ਸਿੰਘ ਆ, ਪੁਲਿਸ ਮੁਲਾਜ਼ਮ ਹੈ ਬੰਦਾ ਉਹ, ਹਰਕੀਰਤ ਸਿੰਘ ਉਹਦਾ ਮੁੰਡਾ ਆ।
ਮੈਂ ਦੋ ਤਿੰਨ ਰਿਵਾਈਂਡ ਕਰਕੇ ਵੇਖੀ ਆ, ਉਹ ਉੱਥੋਂ ਹੀ ਸ਼ੁਰੂ ਹੁੰਦੀ ਆ। ਅੱਛਾ। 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 ਅੱਛਾ।
ਇਹ ਘੱਟੋ ਘੱਟ ਇਹਨਾਂ ਦੀਆਂ 4-5 ਜਨਾਨੀਆਂ ਸੀ, ਇਹ ਘੱਟੋ ਘੱਟ 12-14 ਬੰਦੇ ਸੀ। ਅਸੀਂ, ਮੈਂ ਹਾਂ, ਮੇਰੇ ਪਾਪਾ ਸੀ ਤੇ ਮੇਰਾ ਭਰਾ, ਤੇ ਅਸੀਂ ਚਾਰ ਜਾਣੇ, ਇੱਕ ਭੂਆ ਸੀ ਸਾਡੀ। ਇਹ ਬੰਦੇ ਸਾਰੇ ਸਾਨੂੰ ਪੈ ਗਏ। ਮੈਂ ਮੇਰੀ ਕੱਪੜੇ ਕੁੱਪੜੇ ਨਾਲ ਪਾੜਤੇ ਸੀ, ਸੱਟਾਂ ਸੁੱਟਾਂ ਮੇਰੇ ਗੋਡਿਆਂ ਗੱਡਿਆਂ ਤੇ ਬਹੁਤ ਲੱਗੀਆਂ, ਤੇ ਪਰ ਇਹ ਆ ਵੀ ਮਤਲਬ ਥੋੜ੍ਹਾ ਬਹੁਤ ਬੰਦੇ ਪੈ ਗਏ। ਹਾਂ
ਕਰਨ ਚੱਲ ਗਏ ਉਸੇ ਔਨ the spot, ਮੌਕੇ 'ਤੇ ਕੀ ਕਰਨ ਚੱਲ ਗਏ?
ਭਾਜੀ, ਸਾਡਾ ਪਿੰਡ ਦੀ ਫਿਰਨੀ ਤੇ ਨੁੱਕਰ ਤੇ ਘਰ ਆ, ਜੋ ਵੀ ਹਰਭੇਜ ਸਿੰਘ ਤੋਂ ਸਿਰਫ 50 ਮੀਟਰ ਦੀ ਦੂਰੀ ਤੇ ਆ।
ਲੱਗ ਗਿਆ।
ਹਾਂਜੀ, ਉਹ ਜਦੋਂ ਮੈਂ ਚੀਕਾਂ ਸੁਣੀਆਂ, ਮੈਂ ਭੱਜ ਕੇ ਗਿਆ, ਉਹਨਾਂ ਨੇ ਮੇਰੀ ਭੂਆ ਨੂੰ ਢਾਇਆ ਸੀ ਔਰ ਲਵਦੀਪ ਸਿੰਘ ਨੂੰ ਵੀ ਫੜ ਕੇ ਕੁੱਟਣ ਡੇ ਸੀ ਸਾਰੇ ਜਾਣੇ।
ਅੱਛਾ। ਅੱਛਾ। ਅੱਛਾ।
ਮੈਂ ਤੇ ਛਡਾਉਂਦਿਆਂ ਛਡਾਉਂਦਿਆਂ ਪਰ ਫਿਰ ਵੀ ਇਹਦੇ ਸਿਰ 'ਚ ਡੰਡਾ ਮਾਰ ਕੇ ਤੇ ਇਹਦਾ ਸਿਰ ਪਾੜਤਾ।
ਅੱਛਾ।
ਇਹ ਤੇ ਵਿਚਾਰਾ ਮਤਲਬ ਖੂਨੋਂ ਖੂਨ ਉੱਥੇ ਹੋ ਗਿਆ।
ਕਿਹਨੇ?
ਇਹ ਸੁਖਦੇਵ ਸਿੰਘ ਨੇ ਮਾਰਿਆ ਜੀ।
ਅੱਛਾ।
ਹਾਂਜੀ।
ਪਰ ਫੌਜੀ ਸਾਹਿਬ ਨੇ ਤਾਂ ਕਿਹਾ ਵੀ ਭਾਜੀ ਮੈਂ ਹਾਂ ਤੇ ਮੈਨੂੰ ਤਾਂ ਛਡਾਵੀ ਸੀ ਸਾਰੇ।
ਨਹੀਂ ਨਹੀਂ ਭਾਜੀ, ਉਹ ਸਾਰਾ ਝੂਠ ਬੋਲਣ ਡਿਆ। ਜੇ ਤੁਸੀਂ ਵੀਡੀਓ ਖੰਗਾਲੋਗੇ ਸਭ ਕੁਛ ਆ ਜਾਊਗਾ ਵਿੱਚ।
ਅੱਛਾ ਜੀ।
ਹਾਂਜੀ
ਠੀਕ ਹੈ। ਅਤੇ ਜੇ ਹੁਣ ਪੈਲੀ 'ਤੇ ਗੱਲ ਆ ਜਾਈਏ ਤਾਂ ਉਹ ਆਂਹਦੇ ਵੀ ਭਾਜੀ ਸਾਡੀ ਪੈਲੀ ਦਾ ਜਿਹੜਾ ਰੌਲਾ ਆ, ਅਤੇ ਪਹਿਲ ਪਿੱਛੇ ਜੇ ਅਸੀਂ ਇਹਨਾਂ ਨੇ ਟਰੈਕਟਰ ਲੰਘਾ ਤਾ ਉਹਨਾਂ ਦੀ ਕਣਕ 'ਚੋਂ ਅਤੇ ਕਣਕ ਮਰ ਗਈ, ਅਤੇ ਅਸੀਂ ਲੜਾਈ ਤੋਂ ਬੜਾ ਡਰਦੇ ਹਾਂ, ਅਤੇ ਅਸੀਂ ਕਿਹਾ ਵੀ ਵੀਰ ਉਹ ਵੀ ਰਾਜੀਨਾਮਾ ਹੋ ਗਿਆ ਮੋਹਤਬਰ ਬੰਦਿਆਂ 'ਚ ਵੀ ਵੱਟ ਵਟਈਆ ਕਰ ਲਿਆ, ਗੱਲ ਠੀਕ ਹੈ?
ਹਾਂਜੀ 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 ਹਾਂਜੀ। ਇਹ ਭਾਜੀ ਗੱਲ ਠੀਕ ਆ। ਉਹ ਵੀ
ਅਤੇ ਤੁਸੀਂ ਫਿਰ ਭਾਜੀ ਟਰੈਕਟਰ ਆਪਾਂ ਕਿਸੇ ਦੀ ਵਗੀ ਕਣਕ ਟਰੈਕਟਰ ਕੱਢ ਸਕਦੇ ਹਾਂ?
ਭਾਜੀ ਮੈਂ ਕੀ ਕੀਤਾ ਸੀ, ਮੈਂ ਇਹਨਾਂ ਨੂੰ ਇੱਕ ਟੱਕ ਇਕੱਠਾ ਕਰਾ ਕੇ ਦਿੱਤਾ ਹਰਭੇਜ ਸਿੰਘ ਨੂੰ। ਇਹਦੇ ਕੁੜੀ ਵੀ ਆਈ ਸੀ, ਮੈਂ ਕਿਹਾ ਵੀ ਚਲੋ ਤੁਸੀਂ ਇਕੱਠਾ ਵਾਲੋ, ਤੂੰ ਮੇਰਾ ਭਰਾ, ਤੂੰ ਲਾਗੇ ਵਾਲਾ, ਵੀ ਆਪਾਂ ਕੀ ਲੈਣਾ ਚੱਲ ਲੜਾਈ 'ਚ ਯਾਰ, ਅਗਲੇ ਦਾ ਇਕੱਠਾ ਹੋਣ ਡਿਆ, ਤੂੰ ਇਕੱਠਾ ਕਰ ਦੇ।
ਅੱਛਾ।
ਤੇ ਉਹਦੇ 'ਚ ਕੀ ਚੱਕਰ ਪਿਆ ਵੀ ਜਦੋਂ ਵੀ ਮੈਂ ਵੀ ਕਣਕ ਬੀਜ ਲਈ, ਹਰਭੇਜ ਸਿੰਘ ਨੇ ਵੀ ਬੀਜ ਲਈ।
ਅੱਛਾ।
ਤੇ ਇਹਨੇ ਬੀਜਣੀ ਸੀ, ਇਹਦੀ ਬਾਸਮਤੀ ਸੀ, ਬਾਸਮਤੀ ਲੇਟ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ, ਬਾਸਮਤੀ ਬੀਜਣੀ ਤੇ ਉਦੋਂ ਫਿਰ ਟਰੈਕਟਰ ਵਿੱਚੋਂ ਲੰਘਣਾ ਸੀ।
ਹਾਂ।
ਬਾਕੀ ਉੱਠਣੀ।
ਅੱਛਾ।
ਕੰਬਾਈਨ ਲੰਘਣੀ ਸੀ ਭਾਜੀ ਵਿੱਚੋਂ, ਕਿਉਂਕਿ ਰਾਹ ਹੀ ਆਪਣਾ ਤੇ ਅੱਲਾ ਵਿੱਚ ਆ, ਆਪਾਂ ਕਿਸੇ ਦੀ ਪੈਲੀ ਥਾਣੀ ਆਪਣੀ ਸਾਂਝੀ ਤੇ ਆਪਾਂ ਰਕਬੇ ਥਾਣੀ ਲੰਘਾ ਸਕਦੇ ਹਾਂ ਨਾ।
ਅੱਛਾ। ਮਤਲਬ ਫਿਰ ਗੱਲ ਤੇ ਹੁਣ ਇਹ ਚਲੋ ਤੁਹਾਡੇ ਵੱਲੋਂ ਵੀ ਸਿਆਣੀ ਜਾਂ ਉਹਦੇ ਵੱਲੋਂ ਵੀ ਸਿਆਣੀ ਵੀ ਆਪਾਂ ਲੜਾਈ ਟਾਲੀਏ।
ਹਾਂ ਭਾਜੀ, ਮਤਲਬ ਮੈਂ ਉਹ ਗੱਲ ਨੂੰ ਸਮੇਟ ਲਿਆ ਸੀ ਵੀ ਅੱਗੇ ਗੱਲ ਵਧਣ ਨਹੀਂ ਦਿੱਤੀ।
ਅੱਛਾ।
ਹਰਭੇਜ ਸਿੰਘ ਨੇ ਉਦੋਂ ਵੀ ਮੇਰੇ ਭਰਾ ਨੂੰ ਭੈਣਾਂ ਦੀਆਂ ਗਾਲਾਂ ਕੱਢੀਆਂ।
ਪੱਟੀ ਬੰਨੀ ਫਿਰਦੇ ਹੋ, ਵੀਡੀਓ 'ਚ ਮੈਨੂੰ ਇਹ ਵੀ ਨਹੀਂ ਲੱਭੀ, ਹੁਣ ਇਹਦਾ ਕੀ ਕਰਾਂ ਮੈਂ?
ਹਾਂਜੀ। ਇਹ ਭਾਜੀ ਇਹ ਆ ਵੀ ਇਹ ਲਗਭਗ 4:15 ਦੇ ਟਾਈਮ ਜਦੋਂ ਇਹ 5 ਤਰੀਕ ਨੂੰ ਹੀ ਜਿੱਦਣ ਮਤਲਬ ਸਾਡੀ ਸਵੇਰੇ ਇਹਨਾਂ ਨਾਲ ਹੋਈ ਆ, ਸ਼ਾਮ ਨੂੰ ਹੀ ਇਹਨਾਂ ਨੇ ਮਤਲਬ ਦੁਬਾਰਾ ਮੇਰੇ ਤੇ ਹਮਲਾ ਕੀਤਾ।
ਉਸੇ ਦਿਨ
ਮੈਂ ਰੋਟੀ ਦੇਣ ਜਾਣਾ ਆਪਣੇ ਭਰਾ ਨੂੰ।
ਅੱਛਾ।
ਹਾਂ, ਉਦੋਂ ਮੇਰੇ ਦਾਤਰ ਮਾਰ ਕੇ ਇਹਨਾਂ ਨੇ ਮੇਰੀ ਬਾਂਹ ਵੱਢਤੀ ਆ, ਮੇਰੇ ਆ ਗੋਡੇ ਰਗੜਾਂ ਲੱਗੀਆਂ ਜੀ। ਉਦੋਂ ਮੈਨੂੰ ਇਹਨਾਂ ਧੜਕ ਤੇ ਸੜਕ ਤੇ ਧੂਇਆ ਹੈ। ਉਦੋਂ ਵੀ ਉਹਦੇ ਵਿੱਚ ਹਰਭੇਜ ਸਿੰਘ, ਉਹਦਾ ਬੇਟਾ ਨਵਦੀਪ ਤੇ ਦੂਜਾ ਸੁਖਦੇਵ ਸਿੰਘ ਉਹਦਾ ਬੇਟਾ, ਤੇ ਤਿੰਨ ਬੰਦੇ ਅਣਪਛਾਤੇ ਸੀ ਨਾਲ ਇਹਨਾਂ ਦੇ, ਉਹਨਾਂ ਨੂੰ ਨਹੀਂ ਮੈਂ ਪਛਾਣ ਸਕਿਆ। ਔਰ ਪਿੱਛੋਂ ਹੀ ਸਾਡੇ ਪਿੰਡ ਦੇ ਮੋਹਤਬਰ ਦੋ ਆ ਗਏ, ਉਹਨਾਂ ਨੇ ਰੌਲਾ ਰੌਲਾ ਪਾ ਕੇ ਛਡਾਇਆ। ਇੱਕ ਤੇ ਸਰਪੰਚ ਸਾਹਿਬ ਹੀ ਇਕਬਾਲ ਸਿੰਘ ਤੇ ਦੂਜਾ ਰਣਜੀਤ ਸਿੰਘ ਰਾਣਾ, ਜਿਹਨੇ ਮੈਨੂੰ ਦਾਖਲ ਕਰਾਇਆ ਜਾ ਕੇ ਸਰਕਾਰੀ ਹਸਪੀਟਲ।
ਤੇ ਭਾਜੀ ਮਤਲਬ ਕਿਹੜੇ ਬੰਦੇ ਦੇ ਦੋ ਨਾਂ ਲਏ ਤੁਸੀਂ ਕਿ ਕਿਹਨਾਂ ਨੇ ਆ ਕੇ ਛਡਾਇਆ ਤੁਹਾਨੂੰ?
ਰਣਜੀਤ ਸਿੰਘ ਰਾਣਾ ਜਿਹਨੇ ਮੈਨੂੰ ਦਾਖਲ ਕਰਾਇਆ ਜਾ ਕੇ, ਉਹ ਵੀ ਨਾਲ ਉਦੋਂ ਛਡਾਇਆ ਉਹਨੇ, ਤੇ ਇੱਕ ਇਕਬਾਲ ਸਿੰਘ।
ਤੇ ਉਹਨਾਂ ਨੂੰ ਮੈਂ ਮਿਲਣਾ ਚਾਹਾਂ ਤਾਂ ਕਿੱਥੇ ਮਿਲਣਗੇ?
ਉਹ ਮਿਲਣਗੇ ਤੁਹਾਨੂੰ, ਉਹਨਾਂ ਆਪਣੇ ਘਰ ਮਿਲ ਜਾਣੇ ਆ।
ਇੱਕ ਮਿੰਟ, ਤੇ ਸਰਪੰਚ ਸਾਹਿਬ ਦਾ ਇਹ ਮੌਜੂਦਾ ਸਰਪੰਚ ਨੇ ਤੁਹਾਡੇ?
ਹਾਂਜੀ ਹਾਂਜੀ।
ਜਿਨ੍ਹਾਂ ਦਾ ਉਹਨੇ ਗੁੱਡੀ ਨੇ ਕਿਹਾ ਸੀਗਾ ਕਿ ਜਿਨ੍ਹਾਂ ਦੇ ਘਰੇ ਜਾ ਕੇ ਵੀ ਉਹ ਰਾਜੀਨਾਮਾ ਕਰ ਲਓ, ਤੇ ਕਹਿੰਦੀ ਵੀ ਮੈਂ ਪੁਲਿਸ ਪ੍ਰਸ਼ਾਸਨ ਕੋਲ ਰਾਜੀਨਾਮਾ ਕਰਾਉਣਾ, ਤੇ ਫਿਰ ਉਹ ਤਾਂ ਤੁਹਾਡੇ ਬੰਦੇ ਹੋਏ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਸਾਡੇ ਬੰਦੇ ਨਹੀਂ ਆ, ਮਤਲਬ ਵੀ ਚਲੋ ਸਾਡੇ ਨਾਲ ਉਹ ਸਪੋਰਟ ਕੀਤੀ ਉਹਨਾਂ, ਮਤਲਬ ਵੀ ਮਾੜੀ ਘੜੀ ਤੇ ਮੇਰੇ ਨਾਲ ਖੜੇ ਆ ਕੇ।
ਅੱਛਾ।
ਪਰ ਇਹ ਆ ਵੀ ਮਤਲਬ ਵੀ ਕੋਈ ਸਾਡਾ ਵੀ ਸਕਿਆਂ ਵਾਲਾ ਕੰਮ ਨਹੀਂ। ਮੈਂ ਤੇ ਸਾਰੇ ਇਹਨਾਂ ਨੂੰ ਵੋਟਾਂ ਵੀ ਨਹੀਂ ਪਾਈਆਂ, ਵੋਟਾਂ ਮੈਂ ਹਰਭੇਜ ਸਿੰਘ ਨੂੰ ਪਾਈਆਂ ਜੀ।
ਅੱਛਾ। ਤੇ ਇਹ ਮੈਂ ਮਤਲਬ ਫਿਰ ਇਹ ਤਾਂ ਤੁਸੀਂ ਦੂਜੇ ਪਾਸੇ ਗੇਮ ਘੁਮਾਉਂਦੇ, ਸਿਆਸੀ ਰੰਜਿਸ਼ਬਾਜੀ ਆ ਗਈ ਤੁਹਾਡੀ?
ਮਤਲਬ ਨਹੀਂ ਸਰ, ਪਤਾ ਮੈਂ ਇਹ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਨ ਡਿਆ ਵੀ ਇਹ ਬੰਦੇ ਨੂੰ ਅਸੀਂ ਸਪੋਰਟ ਕੀਤੀ, ਇਹ ਸਾਨੂੰ ਹੀ ਮਾਰਨ ਤੇ ਤੁਲਿਆ ਬੰਦਾ।
ਅੱਛਾ ਜੀ, ਠੀਕ ਹੈ।
ਔਰ ਇਹ ਕਹਿੰਦਾ ਵੀ ਮੈਨੂੰ ਇਹਨਾਂ ਤੋਂ ਖਤਰਾ ਆ।
ਹਾਂਜੀ ਹਾਂਜੀ।
ਖਤਰਾ ਭਾਜੀ ਕੋਈ ਨਹੀਂ ਆ, ਸਾਨੂੰ ਇਹਦੇ ਤੋਂ ਖਤਰਾ, ਅਸੀਂ ਇਹਦੇ ਘਰ ਲਾਗੋਂ ਲੰਘਦੇ ਆ ਰੋਜ਼, ਵੀ ਇਹ ਸਾਡੇ ਤੇ ਨਾ ਕੋਈ ਪੁੱਠਾ ਕੰਮ ਕਰਾ ਦੇ, ਕਿਉਂਕਿ ਆਲਰੇਡੀ ਮੇਰੇ ਤੇ ਹੋ ਚੁੱਕਾ ਇੱਕ ਵਾਰੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਮੇਰੀ MR report ਔਰ ਸਾਰਾ ਥਾਣੇ ਪਹੁੰਚ ਗਿਆ ਵਾ। ਬਾਕੀ ਮੈਂ ਆਪਣੇ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਮੇਰੀ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਪੁਲਿਸ ਅਧਿਕਾਰੀਆਂ ਨੂੰ ਮੈਂ ਕਹਿਣਾ ਚਾਹੁੰਦਾ।
ਹਾਂਜੀ।
ਬਾਕੀ ਠੀਕ ਹੈ ਜੀ, ਧੰਨਵਾਦ।
ਠੀਕ ਹੈ।
ਮੈਂ ਕਹਿਣਾ ਚਾਹੁੰਦੀ ਹਾਂ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪਣੀ ਨਨਾਣ ਨਾਲ 8:30 ਰਾਤ ਦਾ ਫੈਸਲਾ ਹੋਇਆ ਸੀ ਕਿ ਮੇਰੀ ਨਨਾਣ ਠੇਕੇ ਤੇ ਜ਼ਮੀਨ ਲਵੇਗੀ, ਉਹ ਠੇਕਾ ਇਹਨਾਂ ਦੇ ਨਾਂ ਜਮ੍ਹਾਂ ਕਰਵਾਵੇਗੀ ਤੇ ਮੇਰੀ, ਹਾਂਜੀ ਹਾਂਜੀ, ਇਹਨਾਂ ਦੇ ਗੁਰਦੀਪ ਸਿੰਘ ਦੇ ਨਾਂ ਜਮ੍ਹਾਂ ਕਰਾਏਗੀ।
ਅੱਛਾ। ਕਿਹਨਾਂ ਦੇ ਨਾਂ ਜਮ੍ਹਾਂ ਕਰਾਊਗੀ? ਕਿਹਦੇ? ਅੱਛਾ।
ਤੇ ਇਹ ਰਾਤ ਦਾ ਫੈਸਲਾ ਹੋ ਗਿਆ ਸੀ।
ਹਾਂ ਹਾਂ।
ਤੇ ਜਦੋਂ ਉਹ ਸਵੇਰੇ ਫਿਰ ਆਈ ਏ, ਸਵੇਰੇ ਆਈ ਏ ਤੇ ਇਹ ਕੁੜੀ ਨੂੰ ਇਹਨੇ ਉਦੋਂ ਹੀ ਫੋਨ ਕਰਤਾ, ਉਹ ਇਹਨਾਂ ਦੇ ਘਰ ਆ ਗਈ।
ਹੂੰ ਹੂੰ। ਹੂੰ ਹੂੰ।
ਤੇ ਜਦੋਂ ਇਹ ਮੇਰੀ ਨਨਾਣ ਚਲ ਗਈ ਉਹਨਾਂ ਦੇ ਘਰ ਕਿ ਉਹਨੂੰ ਗੁਰਦੀਪ, ਉਹਦਾ ਨਾਂ ਹਰਭੇਜ, ਕਿ ਕੱਲ੍ਹ ਦਾ ਫੈਸਲਾ ਹੋਇਆ ਹੈ ਤੇ ਤੂੰ ਮੈਨੂੰ ਹਿਸਾਬ ਕਿਉਂ ਨਹੀਂ ਦਿੱਤਾ?
ਹਰਪ੍ਰੀਤ।
ਤੇ ਇਹ ਗਾਲਾਂ ਕੱਢਣ ਲੱਗ ਪਿਆ, ਕਹਿੰਦਾ ਬਕਵਾਸ ਨਾ ਕਰ ਕੁੱਤੀਏ, ਛਿੱਤਰ ਨਾ ਖਾਈ ਮੇਰੇ ਕੋਲ, ਮੈਂ 2 ਸਾਲ ਹੋਰ ਪੈਲੀ ਵਾਹੁਣੀ ਆ।
ਅੱਛਾ। ਅੱਛਾ।
ਜ਼ੋਰ ਲਾ ਲਾ ਜਿੱਥੇ ਲੱਗਦਾ ਹੀ ਲਾ ਲਾ।
ਪਰ ਮਾਤਾ ਜੀ, ਪੈਲੀ ਤੇ ਉਹਨਾਂ ਦੀ, ਉਹ ਵਾਕਈ ਜੇ ਉਹ ਮਰਜ਼ੀ, ਜਿਹਦੀ ਮਰਜ਼ੀ, ਜਿਹਨੂੰ ਮਰਜ਼ੀ ਦੇਣ।
ਭਾਈ ਲੜਾਈ ਹੁੰਦੀ ਹੈ, ਪਾਣੀ ਹੈ ਨਹੀਂ ਆ, ਪਾਣੀ ਅਸੀਂ ਸਰਬਸੰਮਤੀ ਨਾਲ ਦਿੰਦੇ ਰਹੇ ਆ ਇਹਨਾਂ ਨੂੰ। ਨਾਲੇ ਇਹਨਾਂ ਨੇ ਕਣਕ ਦਾ ਬਹੁਤ ਪੰਗਾ ਕੀਤਾ ਸੀ, ਕਣਕਾਂ ਜੇ ਉੱਗੀ ਵੀ ਨਹੀਂ ਸੀ ਤੇ ਇਹਦੇ ਕੋਲ ਬੀਜੀ ਬਜਾਈ ਕਣਕ ਲਈ ਏ।
ਅੱਛਾ ਜੀ।
ਹਾਂਜੀ, ਲਵਦੀਪ ਕੋ।
ਨਹੀਂ ਤੇ ਉਹ ਪਾਣੀ ਦਾ ਵੀ ਰੌਲਾ ਹੈ ਨਾ, ਉਹ ਪਾਣੀ ਦਾ ਵੀ ਰੌਲਾ, ਮੈਂ ਹੁਣੇ ਤੁਹਾਡੇ ਨਾਲ ਗੱਲ ਕਲੀਅਰ ਕਰ ਲੈਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਚਲੋ ਭਾਜੀ, ਪਾਣੀ ਦਾ ਜੋ ਉਹਨਾਂ ਨੇ ਕਿਹਾ ਆ ਕਿ 2 ਸਾਲ ਇਹ ਮੈਨੂੰ ਭਾਜੀ ਪਾਣੀ ਦਿੰਦੇ ਰਹੇ ਆ ਤੇ ਬਾਅਦ 'ਚ ਤੁਸੀਂ ਉੱਥੇ ਜਿੰਦਰਾ ਮਾਰਤਾ।
ਹਾਂਜੀ ਹਾਂਜੀ ਹਾਂਜੀ। ਉਹਦੇ 'ਚ ਚੱਕਰ ਕੀ ਸੀ ਭਾਜੀ ਵੀ ਚਲੋ ਸਾਡਾ ਚਾਚਾ ਥੋੜਾ ਜਿਹਾ ਵੀਕ ਆ, ਅਸੀਂ ਉਹਦੀ ਹੈਲਪ ਵਾਸਤੇ ਆਪਾਂ ਬੋਰ ਆਪ ਕਰਾਏ, ਸਾਰਾ ਕੁਝ ਆਪ ਕਰਾਇਆ ਸੀ, ਔਰ ਇਹਨੂੰ ਵੀ ਅਸੀਂ ਠੇਕੇਦਾਰ ਨੂੰ ਵੀ ਪਾਣੀ ਦਿੰਦੇ ਰਹੇ ਹਾਂ।
ਅੱਛਾ। ਹਾਂ, 2 ਸਾਲ ਦਿੱਤਾ, ਉਹ ਮੰਨਿਆ ਉਹਨਾਂ ਨੇ।
ਪਰ ਇਹ ਹੁਣ ਕੀ ਕਰਨ ਡਿਆ ਵੀ ਇਹ ਸਾਡੇ ਨਾਲ ਲੜਾਈ ਕਰਨ ਡਿਆ ਪਿਆ।
ਅੱਛਾ।
ਕਦੀ ਕਹਿੰਦਾ ਵੀ ਮੇਰੇ ਤੁਸੀਂ ਪਾਣੀ ਕਣਕ ਭਰ ਦਿੰਦੇ ਹੋ, ਫਲਾਣਾ ਕਰ ਦਿੰਦੇ ਹੋ। ਫਿਰ ਇਹ ਕੱਲ ਨੂੰ ਜਦੋਂ ਬਹਿ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ ਨਾ ਵੀ ਇਹ ਠੇਕੇਦਾਰ ਨੂੰ ਅਸੀਂ ਬਹਿ ਹੀ ਕਰ ਦਈਏ ਪੈਲੀ, ਉਦੋਂ ਮੈਂ ਕਿਹਾ ਵੀ ਯਾਰ ਤੀਜੀ ਧਿਰ ਆ ਕੇ ਸਾਡੇ ਨਾਲ ਤੇ ਰੋਜ਼ ਲੜੂਗਾ ਬੰਦਾ ਇਹ। ਤੇ ਫਿਰ ਇਹਨਾਂ ਨੂੰ ਮੈਂ
ਉਹ ਕਹਿਣ ਤੋਂ ਭਾਵ ਉਹ ਬੋਰ ਤੁਹਾਡੇ ਆ, ਉਹ ਸਾਂਝੇ ਨਹੀਂ ਗੇ?
ਬੋਰ ਨਾ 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 ਜੀ, ਬੋਰ ਸਾਡੇ ਆ, ਸਾਡਾ ਅਸੀਂ ਭਾਜੀ ਕਰਜ਼ਾ ਚੁੱਕ ਕੇ, ਉਦੋਂ ਕਿੰਨੇ ਕੁ ਪੈਸੇ ਹੁੰਦੇ ਬੰਦੇ ਕੋਲ ਭਾਜੀ, ਕਰਜ਼ਾ ਚੁੱਕ ਕੇ ਅਸੀਂ ਬੋਰ ਕਰਾਏ ਆ।
ਪਹਿਲੇ ਖੋਈਆਂ ਸਾਂਝੇ ਸੀ।
ਅੱਛਾ, ਠੀਕ ਹੈ।
ਹਾਂ, ਔਰ ਇਹ ਮੈਂ ਹਰਭੇਜ ਸਿੰਘ ਨੂੰ ਕਿਹਾ ਸੀ, ਹਰਭੇਜ ਸਿੰਘ ਜੀ ਵੀ ਤੁਸੀਂ ਮਤਲਬ ਵੀ ਇਹ ਕੰਮ ਨਾ ਕਰੋ ਵੀ ਪਾਣੀ ਨਹੀਂ ਜੇ ਹੈਗਾ। ਉਹ ਕਹਿੰਦਾ ਵੀ ਮੈਂ 60,000 ਜਿਹਨੂੰ ਠੇਕਾ ਦੇਣਾ ਨਾ, ਉਹ ਮੈਨੂੰ ਆਪੇ ਪਾਣੀ ਦਵਾਊਗੀ, ਵੀ ਮਤਲਬ ਕੁੜੀ ਦਵਾਊਗੀ, ਵੀ ਲੜੂਗੀ ਤੁਹਾਡੇ ਨਾਲ ਆ ਕੇ, ਵੀ ਮਤਲਬ ਇਹ ਸਾਰੇ ਕਲੇਸ਼ ਦੀ ਜੜ ਹਰਭੇਜ ਸਿੰਘ ਹੈ ਜੀ।
ਅੱਛਾ ਜੀ, ਠੀਕ ਠੀਕ। ਤੇ ਹਾਂ ਮਾਤਾ ਜੀ, ਤੁਹਾਡੇ ਸੱਟਾਂ ਸੁੱਟਾਂ ਕਿੰਨੀਆਂ ਲੱਗੀਆਂ?
ਹਾਂ, ਇਸ ਤਰ੍ਹਾਂ ਸਟੋਨ ਮੇਰੀ ਨਨਾਣ ਨੂੰ ਢਾਇਆ ਸੀ ਉਹਨਾਂ ਨੇ, ਉਹ ਕੁੜੀ ਜਿਹੜੀ ਹੈ।
ਇਹ ਹਰਭੇਜ ਸਿੰਘ ਨੇ ਕਿ ਮੈਂ ਜਦੋਂ ਉਦੋਂ ਮੈਨੂੰ ਸੱਟ ਨਹੀਂ ਲੱਗੀ, ਸੱਟ ਮੈਨੂੰ ਲੱਗੀ ਆ ਬਾਅਦ ਦੇ ਵਿੱਚ, ਦੁਬਾਰਾ ਮੇਰੇ ਤੇ ਹਮਲਾ ਹੋਇਆ ਤੇ ਇਹਨਾਂ ਨੇ ਮੈਨੂੰ ਆ ਕੇ ਛਡਾਇਆ।
ਹਾਂਜੀ।
ਹੁਣ ਤੁਸੀਂ ਦੱਸੋ ਕੀ ਕਹਾਣੀ ਆ?
ਮੈਂ ਜੀ ਘਰ ਬੈਠਾ ਸੀਗਾ ਤੇ ਮੈਂ ਤੇ ਰਣਜੀਤ ਸਿੰਘ ਆਪਣੇ ਘਰ ਸੀ, ਤੇ ਅਸੀਂ ਇਹਨਾਂ ਨੂੰ ਫੋਨ ਕੀਤਾ ਕਿ ਇਹ ਕਹਿੰਦਾ ਕਿ ਮੈਂ ਉਹਦੀ ਰੋਟੀ ਲੈਣ ਜਾ ਕੇ ਜਾਣਾ ਹੈ ਵੀਰ ਜੀ, ਤੇ ਅਸੀਂ ਆਖਿਆ ਕਿ ਅਸੀਂ ਨਾਲੇ ਉਹਦੇ ਮੁੰਡੇ ਦਾ ਪਤਾ ਲੈ ਆਵਾਂਗੇ, ਤੂੰ ਜਾਏਂਗਾ ਸਾਨੂੰ ਦੱਸ ਦੇ, ਤੈਨੂੰ ਨਾਲ ਲੈ ਜਾਂਗੇ।
ਹਾਂਜੀ।
ਇਹ ਰੋਟੀ ਲੈ ਕੇ ਤੁਰਿਆ ਜਾਣ ਡੇ ਤੇ ਜਦੋਂ ਬਾਹਰ ਕਿਤੇ ਮੋੜ ਤੇ ਗਏ ਆ, ਪਿੰਡ ਦੇ ਮੋੜ ਤੇ ਸਕੂਲ ਦੇ, ਤੇ ਇਹ ਲੜ ਪਏ ਨੇ ਤੇ ਮੈਂ ਰੌਲਾ ਰੌਲਾ ਮਾਰਤਾ ਮਾਰਤਾ ਤੇ ਅਸੀਂ ਭੱਜੇ ਘਰੋਂ, ਤੇ ਉੱਥੇ ਸੁਖਦੇਵ ਸਿੰਘ ਤੇ ਗੁਰਭੇਜ ਸਿੰਘ ਤੇ ਦੋਨਾਂ ਬੇਟੇ ਤੇ ਤਿੰਨ ਬੰਦੇ ਹੋਰ ਸੀ।
ਅੱਛਾ।
ਜਦੋਂ ਇਹਨਾਂ ਵੇਖਿਆ ਕਿ ਉਹ ਆ ਗਏ, ਇਹ ਦੌੜ ਗਏ ਨੇ ਸਾਨੂੰ ਛੱਡ ਕੇ।
ਸਰਪੰਚ ਜੀ, ਇੱਕ ਗੱਲ ਤੁਹਾਨੂੰ ਮੈਂ ਦੱਸ, ਕੋਈ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਭਾਜੀ ਇਹ ਮਤਲਬ ਮੈਂ ਇਨਸਾਫ ਤੋਂ ਪਹਿਲਾਂ ਇਹ ਮੰਗ ਕਰਨੀ ਚਾਹੁੰਦਾ ਵੀ ਜੇ ਅਸੀਂ ਚਾਚੇ ਦੀ ਪੈਲੀ ਤੇ ਕਬਜ਼ਾ ਕਰਨਾ ਹੁੰਦਾ ਨਾ, ਸਾਡੇ ਕੋਲ 12-14 ਸਾਲ ਉਹਦੀ ਪੈਲੀ ਵਗੀ ਆ, ਅਸੀਂ ਗਰਦੌਰੀਆਂ ਨਾ ਆਪਣੇ ਨਾਲ ਕਰਵਾ ਲੈਂਦੇ।
ਹਾਂਜੀ। ਅੱਛਾ।
ਜੇ ਅਸੀਂ ਉਹਦੇ ਨਾਲ ਮਾੜਾ ਕਰਨਾ ਹੁੰਦਾ, ਅਸੀਂ ਉਹ ਮਤਲਬ ਵੀ ਚਲੋ ਠੀਕ ਹੈ ਬੰਦਾ, ਪਰ ਹਾਂ ਹਾਂ, ਨਾ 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 ਭਾਜੀ, ਆਪਾਂ ਗਲਤ ਕੰਮ ਨਹੀਂ ਕੀਤਾ ਕਦੀ।
ਅੱਛਾ ਜੀ। ਨਹੀਂ, ਇਹ ਗੱਲ ਤੇ ਉਹ ਭੈਣ ਵੀ ਮੰਨਦੀ ਆ ਕਿ ਅਜੇ ਤੱਕ ਉਹਨਾਂ ਗਰਦੌਰੀ ਕੋਈ ਨਹੀਂ ਕਰਾਈ।
ਔਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਸਾਡੇ ਤੇ ਬਣਦੀ ਕਾਰਵਾਈ ਜਿਹੜੀ ਮਤਲਬ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ, ਵੀ ਕਿਉਂਕਿ ਸਾਡੀ ਅਸੀਂ ਵੱਢੇ ਵੀ ਗਏ ਆ ਤੇ ਸਾਡੀ ਅਜੇ ਤੱਕ ਕਾਰਵਾਈ ਕੋਈ ਨਹੀਂ ਹੋ ਰਹੀ।
ਹਾਂਜੀ। ਅੱਛਾ ਜੀ, ਚਲੋ।
The Daily India News.